Rudolf diesel Germany ਦਾ ਉਹ ਖੋਜਕਰਤਾ ਜਿਸ ਨੇ ਪਹਿਲੇ ਡੀਜ਼ਲ ਇੰਜਨ ਦੀ ਖੋਜ ਕੀਤੀ ਤੇ ਅਠਾਰਾਂ ਸੌ ਸਤਾਨਵੇਂ ਦੇ ਵਿੱਚ ਪਹਿਲਾ ਫੁੱਲੀ ਫੰਕਸ਼ਨਲੀ ਡੀਜ਼ਲ ਇੰਜਨ ਬਣ ਕੇ ਤਿਆਰ ਹੋਇਆ। ਇਹ ਕੰਪਰੈਸ਼ਨ ਬੇਸਡ ਡੀਜ਼ਲ ਇੰਜਨ ਸੀ, ਜਿਸ ਦੇ ਵਿੱਚ ਇਗਨੀਸ਼ਨ ਦੇ ਲਈ ਕੋਈ ਸਪਾਰਕ ਪਲੱਗ ਵਗੈਰਾ ਯੂਜ਼ ਨਹੀਂ ਹੁੰਦੇ ਸੀ। ਡੀਜ਼ਲ ਇੰਜਨ ਪੈਟਰੋਲ ਦੇ ਮੁਕਾਬਲੇ ਜ਼ਿਆਦਾ ਇਫੀਸ਼ੀਐਂਟ ਸੀਗੇ, ਇਸ ਲਈ ਇਹ ਸ਼ਿਪ, ਟਰੱਕ, ਫੈਕਟਰੀਜ਼ ਤੇ ਰੇਲ ਇੰਜਨਾਂ ਦਾ ਜਿਹੜਾ ਸੀ ਉਹ ਬੇਸ ਬਣਿਆ, ਮਤਲਬ ਇਹਦੇ ਤੇ ਚੱਲਣ ਵਾਲੇ ਇੰਜਨ ਜਿਹੜੇ ਸੀ ਇਹਨਾਂ ਦੇ ਵਿੱਚ ਲਗਾਏ ਗਏ। ਪੈਟਰੋਲ ਇੰਜਨ ਦੀ ਖੋਜ ਡੀਜ਼ਲ ਇੰਜਨ ਤੋਂ ਪਹਿਲਾਂ ਹੋ ਗਈ ਸੀ। ਪੈਟਰੋਲ ਇੰਜਨ ਦੀ ਖੋਜ nikolaus otto ਨੇ ਅਠਾਰਾਂ ਸੌ ਛਿਹੱਤਰ ਦੇ ਵਿੱਚ ਕੀਤੀ ਸੀ। ਇਹ ਚਾਰ ਸਟ੍ਰੋਕ ਇੰਜਨ ਸੀ। ਚਾਰ ਸਟ੍ਰੋਕ ਦਾ ਮਤਲਬ ਇਨਟੇਕ, ਕੰਪਰੈਸ਼ਨ, ਪਾਵਰ ਤੇ ਐਗਜ਼ੌਸਟ। ਇਹਨੂੰ ਆਟੋ ਸਾਈਕਲ ਵੀ ਕਿਹਾ ਜਾਂਦਾ। ਤਾਂ ਇਸੇ ਪੈਟਰੋਲ ਇੰਜਨ ਦੇ ਵਿੱਚ ਕੁਝ ਇੰਪਰੂਵਮੈਂਟ ਕਰਕੇ ਅਠਾਰਾਂ ਸੌ ਅੱਸੀ ਦੇ ਵਿੱਚ ਪਹਿਲੀ petrol car ਗੋਟਲੀਬ ਡੈਮਲਰ ਅਤੇ ਕਾਰਲ ਬੈਂਜ ਨੇ ਬਣਾਈ। ਤਾਂ ਇਸੇ ਤਰ੍ਹਾਂ ਬਾਅਦ ਦੇ ਵਿੱਚ ਇਹ ਜਿਹੜੇ ਇਹ ਜਿਹੜੇ ਫਿਊਲ ਬੇਸਡ ਜਿਹੜੇ ਸੀ ਆਟੋਮੋਬਾਈਲ ਦੇ ਵਿੱਚ ਡਿਵੀਜ਼ਨ ਹੋ ਗਈ। ਜਿਹੜੇ ਹਲਕੇ ਵਹੀਕਲ ਸੀ, ਜਿਵੇਂ ਕਾਰ, ਮੋਟਰਸਾਈਕਲ ਵਗੈਰਾ, ਇਹਨਾਂ ਦੇ ਲਈ ਪੈਟਰੋਲ ਜ਼ਿਆਦਾ ਪੈਟਰੋਲ ਦੇ ਵਿੱਚ ਆਏ ਤੇ ਜਿਹੜੇ ਹੈਵੀ ਵੇਟਡ ਸੀਗੇ, ਜਿਵੇਂ ਬੱਸਸ, ਟਰੱਕ, ਰੇਲਵੇ ਇੰਜਨ, ਇਹਨਾਂ ਨੇ ਜ਼ਿਆਦਾ ਡੀਜ਼ਲ ਨੂੰ ਪ੍ਰੈਫਰ ਕੀਤਾ। ਇਫੀਸ਼ੀਐਂਸੀ ਦੇ ਵਿੱਚ ਵੀ ਡੀਜ਼ਲ ਜਿਹੜੇ ਇੰਜਨ ਨੇ ਉਹ ਪੈਟਰੋਲ ਇੰਜਨ ਤੋਂ ਕੁਝ ਜ਼ਿਆਦਾ ਐਫੀਸ਼ੀਐਂਟ ਹੁੰਦੇ ਨੇ। ਹੁਣ ਡੀਜ਼ਲ ਤੇ ਜਿਹੜੇ ਪੈਟਰੋਲ ਇੰਜਨ ਆ, ਉਹਨਾਂ ਦਾ ਜਿਹੜਾ ਜ਼ਮਾਨਾ ਹੌਲੀ ਹੌਲੀ ਜਾ ਰਿਹਾ, ਉਹਨਾਂ ਦਾ ਉਹਨਾਂ ਦੀ ਥਾਂ ਤੇ ਈਵੀ ਵਹੀਕਲਸ, ਇਲੈਕਟ੍ਰਿਕ ਵਹੀਕਲਸ ਜਿਹੜੇ ਨੇ ਉਹਨਾਂ ਦੀ ਥਾਂ ਲੈ ਰਹੇ ਨੇ।